ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਿਸਲ ਬਾਬਾ ਸ਼ਾਮ ਸਿੰਘ ਅਟਾਰੀ ਚੱਲਦਾ ਵੀਰ ਚੱਕਰਵਰਤੀ ਤਰਨਾ ਦਲ। ਸੋ ਆਪਣੇ ਨਾਲ ਨੇ ਬਾਬਾ ਜਥੇਦਾਰ ਸਤਨਾਮ ਸਿੰਘ ਜੀ ਖਾਪੜਖੇੜੀ ਵਾਲੇ, ਸੋ ਦਾਸ ਪ੍ਰਦੀਪ ਸਿੰਘ ਖਾਲਸਾ। ਤੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਕਈ ਵੀਡੀਓਆਂ ਪੈ ਚੁੱਕੀਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਉਣ ਵਾਲਾ ਹੈ ਵਿਸਾਖੀ ਦਾ ਜੋੜ ਮੇਲਾ। ਸੋ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਚਾਲਾ ਪਾ ਕੇ ਅੱਜ ਦੇ ਦਿਨ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਵਿਖੇ ਪੜਾਅ ਕੀਤਾ ਹੈ। ਦਲ ਪੰਥ ਨਾਲ ਹੈ, ਘੋੜੇ ਨਾਲ ਹੈ, ਸਰਦਾਈਆਂ ਦਾ ਲੰਗਰ ਚਾਲੂ ਹੈ। ਸੋ ਇਸ ਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ, ਛੇਵੇਂ ਪਾਤਸ਼ਾਹ, 10ਵੇਂ ਪਾਤਸ਼ਾਹ, ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆਏ ਸੀਗੇ। ਸੋ ਇਸ ਅਸਥਾਨ ਤੇ ਪੜਾਅ ਕੀਤਾ ਹੈ। ਸੋ ਨਾਲ ਦੀ ਨਾਲ ਹੀ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲਿਆਂ ਕੋਲ ਹੁੰਦੇ ਹੋਏ ਅੱਗੇ ਪੜਾਅ ਲਾਉਂਦੇ ਲਾਉਂਦੇ 7 ਜਾਂ 8 ਤਰੀਕ ਤੱਕ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੜਾਅ ਲਾਵਾਂਗੇ। ਸੋ ਉਸ ਤੋਂ ਬਾਅਦ ਜੋ ਅਸਲ ਪ੍ਰਚਾਰ ਸ਼ੁਰੂ ਕਰਨਾ, ਪਿੰਡਾਂ ਪਿੰਡਾਂ ਦੇ ਵਿੱਚ ਪੜਾਅ ਲਾ ਕੇ 4-5 ਦਿਨਾਂ ਦਾ ਉੱਥੇ ਗੁਰਮਤਿ ਦੀ ਸਿੱਖਿਆ ਦਿਆ ਕਰਾਂਗੇ, ਉਦੋਂ ਪ੍ਰਚਾਰ ਸ਼ੁਰੂ ਕਰਨਾ। ਸੋ ਆਪਣੇ ਕੋਲ ਵਿਸਾਖੀ ਵਾਸਤੇ ਦਿਨ ਥੋੜ੍ਹੇ ਨੇ, ਤਾਂ ਕਰਕੇ ਇੱਕ ਇੱਕ ਦਿਨ ਦਾ ਪੜਾਅ ਲਾ ਕੇ ਹੀ 10, 7, 8 ਤਰੀਕ ਤੱਕ ਉੱਥੇ ਪਹੁੰਚਣਾ। ਸੋ ਉਸ ਜੋੜ ਮੇਲੇ ਤੋਂ ਬਾਅਦ ਆਪਾਂ ਪੁਰਾਤਨ ਮਰਿਆਦਾ ਅਨੁਸਾਰ, ਪੁਰਾਤਨ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਾਇਆ ਕਰਾਂਗੇ। ਜੋ ਨਸ਼ੇ ਦੀ ਕੁਰੇਤ ਆਪਣੇ ਪੰਜਾਬ ਨੂੰ ਲੱਗੀ ਹੈ, ਉਸ ਨੂੰ ਰੋਕਣ ਦੇ ਲਈ ਪੂਰੇ ਪੂਰੇ ਉਪਰਾਲੇ ਕਰਾਂਗੇ। ਹੋਰ ਵੀ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਤੇ ਖੇਡਾਂ ਦੇ ਵੱਲ ਵੱਧ ਤੋਂ ਵੱਧ ਉਤਸ਼ਾਹਿਤ ਕਰਾਂਗੇ ਤੇ ਦਲ ਪੰਥ ਦੀ ਮਰਿਆਦਾ ਕੀ ਹੈ ਤੇ ਅਸਲ ਦਲ ਪੰਥ ਹੁੰਦੇ ਕੀ ਸੀ, ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।